ਮੇਰਾ ਨਾਮ ਸਤਵੀਰ ਰਾਜ। ਬਹੁਤ ਜ਼ਿਆਦਾ ਰੌਲਾ ਜੀ, ਸਵੇਰ ਦਾ ਸਾਡੇ ਕੋਲ ਪਾਣੀ ਤੱਕ ਨਹੀਂ ਪੀਤਾ ਗਿਆ। ਬਹੁਤ ਜ਼ਿਆਦਾ ਲੋਕਾਂ ਨੇ ਬੋਤਲਾਂ ਭਰ ਲਓ, ਟੈਂਕੀਆਂ ਫੁੱਲ ਕਰ ਲਓ। ਜਿਨ੍ਹਾਂ ਕਦੀ 50 ਤੇਲ ਨਹੀਂ ਪਾਇਆ, ਉਹ ਵੀ ਅੱਜ ਟੈਂਕੀ ਫੁੱਲ ਕਰਾ ਰਿਹਾ। ਬਹੁਤ ਜ਼ਿਆਦਾ ਹੋ ਸਕਦਾ ਸਾਡੇ ਸ਼ਾਮ ਤੱਕ ਪੈਸੇ ਵੀ ਘਟ ਜਾਣ। ਹਾਂਜੀ।
ਆਜੋ, ਆਜੋ। ਮੇਰਾ ਨਾਮ ਰਕੇਸ਼ ਭੱਟੀ ਹੈ। ਅੱਜ ਜਿਹੜਾ ਕਾਨੂੰਨ ਜਿਹੜਾ ਪਾਸ ਕੀਤਾ ਸੀ ਭਾਰਤ ਸਰਕਾਰ ਨੇ, ਜਿਹੜੇ ਕਈ ਟਰੱਕ ਡਰਾਈਵਰ ਜਿਹੜੇ ਕਈ ਐਕਸੀਡੈਂਟ ਕਰਕੇ ਆਪਣੀਆਂ ਗੱਡੀਆਂ ਛੱਡ ਕੇ ਤੇ ਭੱਜ ਜਾਂਦੇ ਸੀ, ਉਹਨਾਂ ਵਾਸਤੇ ਇੱਕ ਕਾਨੂੰਨ ਕੀਤਾ ਵਾ ਵੀ ਜੇਕਰ ਉਹ ਕੋਈ ਵੀ ਐਕਸੀਡੈਂਟ ਕਰਦੇ ਆ, ਜਿਹੜਾ ਆਪਣੀ ਜਾਨ ਨਾਲ ਲੜਦਾ ਹੁੰਦਾ ਵਾ, ਐਕਸੀਡੈਂਟ ਜਿਹਦਾ ਹੋ ਜਾਂਦਾ ਵਾ, ਤੇ ਟਰੱਕ ਡਰਾਈਵਰ ਜਿਹੜੇ ਆ ਉਹ ਉਹਨੂੰ ਛੱਡ ਕੇ ਤੇ ਭੱਜ ਜਾਂਦੇ ਸੀ। ਉਹਦੇ ਉੱਤੇ ਉਹਨਾਂ ਨੇ ਕਾਨੂੰਨ ਜਿਹੜਾ ਵਾ ਕੋਈ ਬਣਾਇਆ ਵਾ, ਸਖਤ ਕਾਨੂੰਨ ਆ, ਜਿਹੜੀ ਵਿਰੋਧਤਾ ਕੀਤੀ ਆ ਜਿੰਨੇ ਵੀ ਆਪਰੇਟਰ ਆ, ਟਰੱਕ ਡਰਾਈਵਰ, ਜਿੰਨੇ ਵੀ ਇਹ ਸੰਸਥਾਵਾਂ ਵਾ, ਉਹਦੇ ਕਰਕੇ ਜਿਹੜਾ ਵਾ ਪਿੱਛੋਂ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਸਾਰਾ ਜਾਮ ਜੂਮ ਜਿਹੜਾ ਲੱਗਾ ਜੀ।
ਦੀ ਹੜਤਾਲ ਆ ਜੀ, ਇਸ ਕਰਕੇ। ਹਾਂਜੀ, ਗਰੀਸ਼ ਕੁਮਾਰ ਜੀ। ਪੈਟਰੋਲ ਜੀ, ਆ ਡੀਜ਼ਲ ਪਵਾਉਣ ਆਏ ਆ, ਪੈਟਰੋਲ ਲੈਣ ਆਏ ਆ, ਸਭ ਕੁਝ ਖਤਮ ਹੋ ਚੱਲਾ ਵਾ ਕਹਿੰਦੇ, ਟਰੱਕਾਂ ਦੀ ਹੜਤਾਲ ਹੋ ਗਈ ਦੀ ਆ, ਉਹਦੇ ਕਰਕੇ ਇਹ ਸਾਰੀ ਮੁਸੀਬਤ। ਹੜਤਾਲ ਖੁੱਲਣ ਤੋਂ ਪਹਿਲਾਂ ਸਭ ਕੁਝ ਬੰਦ ਆ, ਗੱਡੀਆਂ ਗੁੱਡੀਆਂ ਦੇ ਤੇ ਕਿਸੇ 'ਚ ਤੇਲ ਹੀ ਨਹੀਂ ਹੈਗਾ, ਤੇ ਤੇਲ ਹੋਏਗਾ ਤੇ ਕੋਈ ਗੱਡੀ ਚਲਾਏਗਾ ਜੀ।
ਚੱਲ।
ਹਾਂਜੀ, 200 ਦਾ ਜੀ।
ਬਸ ਹੜਤਾਲ ਕਰਕੇ, ਉਹਨਾਂ ਨੇ ਕਿਹਾ ਜੀ ਅੱਜ ਹੜਤਾਲ ਆ ਤਾਂ ਕਰਕੇ। ਵੈਸੇ ਰੈਗੂਲਰ।
ਲੋਕਾਂ ਨੇ ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਕਿ ਨਾਰਮਲੀ?
ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਲੋਕਾਂ 'ਚ ਤੇ ਇਦਾਂ ਜਿੱਦਾਂ ਤੇਲ ਹੀ ਮੁੱਕ ਗਿਆ ਪਿੱਛੇ। ਹਾਂਜੀ।
ਤੇ ਕੀ ਸਮਝਦੇ, ਲੋਕੀ ਭਾਂਡੇ ਵੀ ਲੈ ਕੇ ਆਏ ਨੇ?
ਭਾਂਡੇ ਉਹ ਦੂਜੇ ਕੰਮਾਂ ਵਾਸਤੇ, ਉਹ ਤਾਂ ਕੈਨੀਆਂ 'ਚ ਜ਼ਰੂਰ ਭਰਵਾ ਰਹੇ ਨੇ। ਲੋਕਾਂ 'ਚ ਹੜਕੰਪ ਜਿਹਾ ਮੱਚ ਗਿਆ।
ਬੋਤਲਾਂ ਲੋਕੀ ਭਰਵਾ ਰਹੇ ਆ।
ਹਾਂਜੀ, ਹਾਂ।
ਅੱਧਾ ਘੰਟਾ ਹੋ ਗਿਆ ਜੀ। ਤੇਲ ਨਹੀਂ ਪਾਉਣ ਦੇ ਹੈਗੇ, ਭੀੜ ਬੜੀ ਆ। ਹਾਂਜੀ।
ਕਿੰਨਾ ਤੇਲ ਪਵਾਉਣ ਆਏ?
ਅਜੇ ਤੇ 100 ਦਾ ਹੀ ਪਾਉਣਾ ਵਾ।
ਤੇ ਫਿਰ 100 ਦਾ ਚੱਲ ਜਾਏਗਾ, ਟਾਈਮ ਲੰਘ ਜਾਏਗਾ?
ਫਿਰ ਲੰਘ ਜੂਗਾ।
ਅੱਜ ਇਹ ਕਹਿੰਦੇ ਹੜਤਾਲ ਚੱਲ ਰਹੀ ਹੈ, ਇਸ ਕਰਕੇ ਬਹੁਤ ਜ਼ਿਆਦਾ ਸਾਡਾ ਤੇਲ ਵਿਕ ਰਿਹਾ, ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੈ।
ਕਿੰਨਾ
ਹਾਂ, ਅੱਗੇ ਕਾਫੀ ਦੁਨੀਆ ਆ ਰਹੀ ਹੈ।
ਕਿੰਨਾ ਕਿੰਨਾ ਤੇਲ ਪਵਾ
ਰਹੇ? ਕਾਫੀ। ਅੱਜ ਜਿਹੜੇ 50 ਦਾ ਪਾਉਂਦੇ, ਉਹ ਸਾਰੇ 500-500 ਦਾ ਪਾ ਰਹੇ ਨੇ।
ਲੋਕ ਤੇ ਭਾਂਡੇ ਵੀ ਲੈ ਕੇ ਆਏ ਨੇ।
ਹਾਂ, ਭਾਂਡੇ ਬਾਲਟੀਆਂ ਲੋਕੀ ਲੈ ਲੈ ਆ ਰਹੇ ਨੇ। ਜਿਹੜੇ ਲੋਕੀ 50 ਦਾ ਪਾਉਂਦੇ, 500-500 ਦਾ ਤੇਲ ਪਾ ਰਹੇ ਨੇ।
ਇਦਾਂ ਕਿਉਂ ਕਰ ਰਹੇ ਆ? ਚਲੋ ਥੋੜਾ ਜਿਹਾ ਰਸਤਾ ਦੇ ਦਿਓ।
ਐਦਾਂ ਕੋਲ ਕਹਿੰਦੇ।
ਕਾਪੀ ਤੋਂ ਕਿਹਾ ਹੋਣਾ।
ਕੀ ਬੋਲਾਂ ਮੈਂ? ਪਵਨ।
ਹੁਣ ਕੀ ਕਰਨਾ ਇੱਥੇ?
ਕੁਝ ਨਹੀਂ, ਡੀਜ਼ਲ ਲੈਣਾ ਹੈ ਸਰ। ਭਾਜੀ ਕਹਿੰਦੇ ਬੰਦ ਹੁੰਦੇ ਆ।
ਅੱਛਾ, ਕਿੰਨਾ ਚਾਹੀਦਾ?
ਚਾਹੀਦਾ ਕੈਨ ਜਿੰਨਾ ਭਰ ਜੇ। ਹਾਂਜੀ।